ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਏਡੀਸੀ ਸਾਹਿਬ ਮੁਰਦਾਬਾਦ, ਡੀਸੀ ਸਾਹਿਬ ਮੁਰਦਾਬਾਦ, ਏਡੀਸੀ ਸਾਹਿਬ ਮੁਰਦਾਬਾਦ।
ਉਹਦਾ ਮੈਂ ਮੁੱਲ ਮੁਰਦਾਬਾਦ। ਗਰੀਬਾਂ ਦੀ ਸੁਣਵਾਈ ਨਾ ਕਰਨ ਵਾਲਾ ਗਰੀਬਾਂ ਦੀ ਸੁਣਵਾਈ ਕਰਨ ਵਾਲੀ ਸਰਕਾਰ।
ਚਲੋ ਰੋਸ ਹੈ ਜੀ, ਚਲੋ ਚੀਜ਼ ਦਾ ਠੀਕ ਹੈ ਜੀ।
ਪਰਿਵਾਰ ਨੂੰ ਤਾਂ ਜਦੋਂ ਇਹ ਰਜਿਸਟਰੀ ਕਰਾਉਣੀ ਹੈ, ਗਊਸ਼ਾਲਾ ਦੇ ਨਹੀਂ।
ਗਊ ਸੈਸ ਲੱਗਦਾ ਹੈ ਜੀ, ਉਹ ਸਾਰਿਆਂ ਨੂੰ।
ਹਾਂ, ਤੁਸੀਂ ਜੇ ਸ਼ਰਾਬ ਵੀ ਪੀਂਦੇ ਹੋ, ਉਹ ਤਾਂ ਵੀ ਲੱਗਦਾ।
ਸਾਰੇ ਦਿੰਦੇ ਆ ਜੀ।
ਅਸੀਂ ਇੰਨਾ ਪੈਸਾ ਫਿਰ ਅਸੀਂ ਕਿਸਾਨ ਹੋ ਕੇ, ਸਾਰੇ ਨੇੜੇ ਨੇੜੇ ਕਿਸਾਨ ਹੈ, ਤੂੜੀ ਅਸੀਂ ਛੱਡ ਕੇ ਜਾਂਦੇ ਹਾਂ, ਦਾਣੇ ਅਸੀਂ ਦੇ ਕੇ ਜਾਂਦੇ ਹਾਂ, ਕੋੜ ਅਸੀਂ ਦੇ ਕੇ ਜਾਂਦੇ ਹਾਂ ਗਊਸ਼ਾਲਾ 'ਚ।
ਲੱਖਾਂ ਰੁਪਏ ਮਹੀਨਾ ਠੇਕਾ ਦਿੰਦੇ ਆ।
ਠੇਕੇ ਮਿਲਦੇ ਆ। ਅਸੀਂ ਪਸ਼ੂ ਛੱਡ ਕੇ ਆਉਣੇ ਆ ਉੱਥੇ, ਰਾਤ ਨੂੰ ਕੱਢ ਦਿੰਦੇ ਆ ਗਊਸ਼ਾਲਾ ਵਾਲੇ। ਸਾਡੀ ਬੇਨਤੀ ਹੈ, ਜਿਵੇਂ ਸ੍ਰੀਲੰਕਾ ਦੇ ਵਿੱਚ ਕਾਨੂੰਨ ਬਣਿਆ ਨਾ, ਜਿਵੇਂ ਮੰਨ ਲਾ ਮੇਰੇ ਕੋਲ ਠੇਕੇ ਪਸ਼ੂ ਛੱਡ ਕੇ ਆਉਂਦਾ, ਮੈਂ ਜਿੰਨੇ ਪਸ਼ੂ ਛੱਡ ਕੇ ਆਊਂ, ਮੇਰਾ ਰੋਜ਼ਨਾਮਚਾ ਲੱਗੂਗਾ ਉੱਥੇ, ਮੈਂ ਕਿੰਨੇ ਐਂਟਰ ਕਰਤੇ, ਤੇ ਮੇਰੇ ਤੇ ਲਿਖਿਆ ਜਾਊਗਾ ਵੀ ਇਹ ਇੰਨੇ ਪਸ਼ੂ ਦੇ ਗਿਆ, ਉਹ ਐਂਟਰ ਪਾਉਂਦੇ ਸਾਡੇ ਕੋਲ ਰਸੀਦ। ਇਹੋ ਜਿਹੇ ਕਾਨੂੰਨ ਬਣਨ। ਇੰਨਾ ਇੰਨਾ ਟੈਕਸ ਦੇ ਕੇ ਤੇ ਰਾਤ ਨੂੰ ਇਹ ਖੇਤਾਂ 'ਚ ਰਾਤਾਂ ਬਹਿ ਕੇ ਖੜਦੇ ਆ। ਇਹ ਤੀਜਾ ਕੇਸ ਹੈ ਜੀ, ਸਰਦਾਰ ਜਸਵੀਰ ਸਿੰਘ ਘਰੇ ਪਿਆ, ਤਿੰਨ ਮਹੀਨੇ ਹੋ ਗਏ, ਘੱਟਿਆਂ ਦੇ ਭੇਟ ਚ ਆਇਆ। ਉਸ ਤੋਂ ਪਹਿਲਾਂ ਇੱਕ ਬੁੜੀ ਮਰੀ ਹੈ। ਕਿਸੇ ਡੀਸੀ ਨੇ, ਕਿਸੇ ਏਡੀਸੀ ਨੇ, ਕਿਸੇ ਮਿਊਨਿਸਪਲ ਕਮੇਟੀ ਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦੇ।
ਹਰ ਇੱਕ ਇੱਕ ਆਪਣਾ ਮਜ਼ਦੂਰ ਕਿਸਾਨ ਹੈ ਭਲਾ ਦੁਕਾਨਦਾਰ ਆ, ਹਰ ਬੰਦਾ ਟੈਕਸ ਭਰਦਾ ਇਹਦਾ ਗਊ ਸੈਸ ਦਾ, ਬਿਜਲੀ ਦੇ ਬਿੱਲਾਂ ਦਾ ਹੀ ਵੱਖਰਾ, ਉਹ ਜਿਹੜੇ ਆਪਾਂ ਕੋਈ ਚੀਜ਼ਾਂ ਲੈਂਦੇ ਉਹਨਾਂ 'ਚ ਆਪਣਾ ਵੱਖਰਾ। ਪਰ ਲਗਾਤਾਰ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਇਕੱਲੇ ਸ਼ਹਿਰ 'ਚ ਆਪਾਂ ਨਹੀਂ ਤੰਗ ਹੁੰਦੇ, ਪਿੰਡਾਂ ਦੇ ਵਿੱਚ ਰਾਤਾਂ ਨੂੰ ਲੋਕਾਂ ਨੂੰ ਖੇਤਾਂ 'ਚ ਜਾਣਾ ਔਖਾ ਹੋ ਜਾਂਦਾ। ਇਹਨਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜੇ ਹੋਏ ਆ। ਇੱਕ ਦਿਨ ਵੀ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ ਜਿਹੜੀ ਇਹਨਾਂ ਨੇ ਕਿਤੇ ਆਪਾਂ ਵੇਖਿਆ ਹੋਵੇ ਵੀ ਕਿਸੇ ਜ਼ਿਲ੍ਹੇ 'ਚ ਮੇਲੇ 'ਚ ਆਏ ਤੇ ਇੱਕ ਵੀ ਪਸ਼ੂ ਨਹੀਂ ਦਿਸਿਆ, ਕਿਉਂਕਿ ਉਦੋਂ ਇਹ ਉਹਨਾਂ ਨੂੰ ਸੰਭਾਲਣਾ ਜਾਣਦੇ ਆ। ਉਸ ਤੋਂ ਬਾਅਦ ਉਹ ਪਸ਼ੂ ਕਿੱਥੋਂ ਆ ਜਾਂਦੇ ਆ? ਕੋਈ ਬਾਹਰੋਂ ਨਹੀਂ ਆਉਂਦੇ। ਇਹ ਪ੍ਰਸ਼ਾਸਨ ਦਾ ਤਾਲਮੇਲ ਆ। ਪਸ਼ੂ ਛੱਡ ਤੇ ਗਊਸ਼ਾਲਾ ਚੋਂ ਬਾਹਰ ਕੱਢ ਦਿੰਦੇ ਆ। ਜਿਹੜੀਆਂ ਲਾਈਟਾਂ ਦੇ ਕਾਰਨ ਉਹ ਘਟਨਾ ਵਾਪਰੀ, ਲਾਈਟਾਂ ਅੱਜ ਨਹੀਂ ਬੰਦ ਹੋਈਆਂ, ਲਗਾਤਾਰ ਤੋਂ ਬੰਦ ਪਈਆਂ। ਇਹਦਾ ਜਿਹੜਾ ਡੀਸੀ ਆ ਜਾਂ ਆਪਣੇ ਜ਼ਿਲ੍ਹੇ ਦਾ ਏਡੀਸੀ ਆ, ਉਹ ਕੋਈ ਇਹ ਨਹੀਂ ਵੀ ਉਹ ਕਿਤੋਂ ਅਸਮਾਨ ਤੋਂ ਆਇਆ, ਉਹਨੂੰ ਦੀਂਹਦਾ ਨਹੀਂ। ਇੱਕ ਸਰਕਾਰ ਉਹ ਜਿਹੀ ਜਿਹੜੀ ਭ੍ਰਿਸ਼ਟ ਸਰਕਾਰਾਂ ਬਣਦੀਆਂ, ਉਹੋ ਜਿਹਾ ਹੀ ਇਹ ਤੰਤਰ ਥੱਲੇ ਭ੍ਰਿਸ਼ਟ ਹੋਇਆ ਪਿਆ। ਇਹ ਇੱਕ ਵੀ ਇਹਦੇ ਵਿੱਚੋਂ ਕੋਈ ਉਹੋ ਜਿਹਾ ਅਦਾਰਾ ਨਹੀਂ ਜਿਹੜਾ ਆਪਦੀ ਕੰਮ ਜ਼ਿੰਮੇਵਾਰੀ ਨਾਲ ਸੰਭਾਲੇ। ਆਹ ਜਿਹੜੀ ਘਟਨਾ ਵਾਪਰੀ ਆ, ਤੁਸੀਂ ਭਰਾਵਾਂ ਨੇ ਪਰਿਵਾਰ ਦੇ ਨਾਲ ਖੜ ਕੇ ਮੋਢੇ ਨਾਲ ਮੋਢਾ ਲਾ ਕੇ ਉਹਦਾ ਸਾਥ ਦਿੱਤਾ। ਅਸੀਂ ਜ਼ਿਲ੍ਹੇ ਦੇ ਡੀਸੀ ਤੋਂ ਤੇ ਏਡੀਸੀ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਉਹ ਸਾਡਾ ਦਲਵਿੰਦਰ ਸਿੰਘ ਬਿ- ਅਹ ਬਿੱਲਾ, ਦਲਵਿੰਦਰ ਸਿੰਘ ਬਿੱਲਾ ਦਾ ਜਿਹੜੀ ਉਹ ਘਟਨਾ ਵਾਪਰੀ ਹੈ, ਉਹਦੀ ਮੌਤ ਹੋਈ ਹੈ, ਕਿਉਂਕਿ ਉਹਦੇ ਸਿਰ ਤੇ ਪਿਓ ਦਾ ਸਾਇਆ ਪਹਿਲਾਂ ਹੀ ਹੈ ਨਹੀਂ ਸੀ।
ਸਰਕਾਰ ਵੱਲੋਂ ਮੁਆਵਜ਼ਾ ਤੁਹਾਨੂੰ ਪੰਜ ਲੱਖ ਰੁਪਏ ਮਿਲਣਾ ਹੈ, ਤੁਹਾਨੂੰ ਹਫ਼ਤੇ ਦਸ ਦਿਨ ਵਿੱਚ ਮਿਲੂਗਾ। ਅਸੀਂ ਕੇਸ ਬਣਾ ਕੇ ਭਿਜਵਾ ਦਾਂਗੇ ਡੀਸੀ ਸਾਹਿਬ ਦੇ ਰਾਹੀਂ। ਜਿਹੜੀ ਤੁਹਾਡੀ ਨੌਕਰੀ ਵਾਲਾ ਹੈਗਾ, ਜਿਹੜੀ ਪੱਕੀ ਨੌਕਰੀ ਹੈ, ਉਸ ਤੇ ਟਾਈਮ ਲੱਗੂ, ਤੁਹਾਨੂੰ ਵੀ ਪਤਾ ਹੈ। ਜਿੰਨੀ ਦੇਰ ਪੱਕੀ ਨੌਕਰੀ, ਉਹਦੀ ਵੀ ਫਾਈਲ ਬਣ ਕੇ ਗਵਰਨਮੈਂਟ ਨੂੰ ਜਾਊਗੀ। ਜਿੰਨੀ ਦੇਰ ਤੁਹਾਨੂੰ ਪੱਕੀ ਨੌਕਰੀ ਨਹੀਂ ਮਿਲਦੀ, ਉਨੀ ਦੇਰ ਕੰਟਰੈਕਟਰ ਤੁਹਾਨੂੰ ਕਮੇਟੀ ਵਿੱਚ ਜੋਬ ਮਿਲ ਜੂ, ਠੀਕ ਹੈ? ਤੇ ਬਾਕੀ ਕੋਈ ਪੰਜ ਲੱਖ ਰੁਪਏ ਤੁਹਾਨੂੰ ਮਿਲ, ਹਾਂਜੀ, ਨੌ ਨੂੰ ਮਿਲੂਗੀ, ਕੰਟਰੈਕਟ ਤੇ ਮਿਲੂਗੀ। ਜਦੋਂ ਪੱਕੀ ਨੌਕਰੀ ਜਿੰਨੀ ਦੇਰ ਨਹੀਂ ਮਿਲਦੀਗੀ, ਉਸ ਤੇ ਟਾਈਮ ਲੱਗਦਾ, ਤੁਹਾਨੂੰ ਪਤਾ ਹੀ ਹੈ। ਉਨੀ ਦੇਰ ਕ- ਤੁਹਾਨੂੰ ਇੱਥੇ ਮਿਲ ਜੂ ਨੌਕਰੀ ਕੰਟਰੈਕਟ ਤੇ, ਜਿਹੜੀ ਜੋ ਉਹਨਾਂ ਦੀ ਪੇ ਹੋਊਗੀ ਤੁਹਾਨੂੰ ਉਹ ਮਿਲ ਜੂਗੀ ਤੁਹਾਡੇ ਗੁਜ਼ਾਰੇ ਵਾਸਤੇ ਉਨੀ ਦੇਰ, ਤੇ ਪੰਜ ਲੱਖ ਤੁਹਾਨੂੰ ਦਸ ਦਿਨਾਂ ਤੱਕ ਮਿਲ ਜੂਗਾ।
ਪ੍ਰਬੰਧ ਪ੍ਰਸ਼ਾਸਨ ਵੱਲੋਂ ਅਹ, ਜਿਹੜਾ ਮੇਲੇ ਦਾ ਪ੍ਰਬੰਧ ਪ੍ਰੋਪਰ ਕਾਮਯਾਬ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਕਿਤੇ ਕੋਈ ਘਟਨਾ ਜਾਂ ਕੋਈ ਮਿਸਹੈਪਨਿੰਗ ਹੋਈ ਹੋਈ। ਇਹ ਇੱਕ ਕੁਦਰਤੀ ਹੋਈ ਹੈ ਜਿਹਦੇ ਅਮ, ਪਸ਼ੂਆਂ ਕਰਕੇ, ਤੇ ਇਹ ਇੱਕ ਸਮਾਜ ਦੇ ਵਿੱਚ ਅਕਸਰ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ, ਪਰ ਜੋ ਪਰਿਵਾਰ ਦੀ ਮਦਦ ਪ੍ਰਸ਼ਾਸਨ ਵੱਲੋਂ ਪੂਰੀ ਕੀਤੀ ਜਾ ਰਹੀ ਹੈ।